Hello my YouTube family, welcome back to my channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਇਹ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਤੇ ਇਹ ਮੇਰਾ ਐਂਡ ਤੇ ਤੁਹਾਨੂੰ ਪਤਾ ਲੱਗੀ ਜਾਊਗਾ। ਤੇ ਫਿਲਹਾਲ ਮੈਂ ਇੱਥੇ ਨਾ ਆਲੂ ਪਕੌੜੇ ਦੀ ਸਬਜ਼ੀ ਬਣਾ ਰਹੀ ਹਾਂ। ਜਦੋਂ ਮੈਂ ਸਬਜ਼ੀ ਬਣਾ ਰਹੀ ਸੀ ਨਾ, ਉਹ ਤੋਂ ਨੈਕਸਟ ਡੇ, ਮਤਲਬ ਅਗਲੇ ਦਿਨ ਹੀ ਅਸੀਂ ਹੋਸਪਿਟਲ ਹੋਸਪਿਟਲ ਚਲ ਗਏ ਸੀ ਚੈੱਕਅਪ ਕਰਾਉਣ, ਹੈ ਨਾ। ਅਤੇ ਵੈਸੇ ਹੀ ਅਸੀਂ ਚੈੱਕ ਕਰਾਉਣ ਗਏ ਸੀ, ਅੱਗੇ ਕਿ ਤੁਹਾਨੂੰ ਮੈਂ ਪਤਾ ਲੱਗ ਜਾਊਗਾ। ਅਤੇ ਸਬਜ਼ੀ ਫਿਲਹਾਲ ਮੈਂ ਬਣਾ ਰਹੀ ਹਾਂ ਆਲੂ ਪਕੌੜੇ ਦੀ, ਕਿਉਂਕਿ ਮਨ ਬਹੁਤ ਕਰ ਰਿਹਾ ਸੀ ਆਲੂ ਪਕੌੜੇ ਖਾਣ ਨੂੰ। ਅਤੇ ਥੋੜ੍ਹਾ ਥੋੜ੍ਹਾ ਨਾ ਤਬੀਅਤ ਵੀ ਮੇਰੀ ਠੀਕ ਨਹੀਂ ਸੀ ਮੈਨੂੰ ਲੱਗ ਰਹੀ ਆਪਣੀ ਖੁਦ ਨੂੰ, ਅਤੇ ਮੈਂ ਹੈ ਨਾ ਫਿਰ ਵੀ ਔਖੇ ਸੌਖੇ ਨਾ ਖੜ੍ਹ ਕੇ ਸਬਜ਼ੀ ਬਣਾ ਬਣਾ ਲਈ ਇੱਥੇ। ਅਤੇ ਪਲੀਜ਼ ਇਹ ਵੀਡੀਓ ਮੇਰੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਮੈਂ ਅਪਲੋਡ ਹੁਣ ਕੀਤਾ ਆ, ਬੇਬੀ ਹੋ ਚੁੱਕਿਆ ਜਿੱਦਾਂ ਤੁਹਾਨੂੰ ਪਤਾ ਹੀ ਆ, ਅਤੇ ਅਪਲੋਡ ਮੈਂ ਹੁਣ ਕੀਤਾ ਵੀਡੀਓ, ਕਿਉਂਕਿ ਪੇ ਵੀਡੀਓ ਮੈਂ ਪਹਿਲਾਂ ਬਣਾ ਕੇ ਰੱਖੇ ਹੋਏ ਸੀਗੇ ਅਤੇ ਹਜੇ ਟਾਈਮ ਨਹੀਂ ਲੱਗ ਰਿਹਾ ਮੇਰੇ ਨਿਊ ਵਲੋਗ, ਮਤਲਬ ਜਿਹੜੇ ਮੇਰੇ ਨਿਊ ਹੁਣ ਲਗਾਤਾਰ ਵਲੋਗ ਆਉਂਗੇ, ਕਿਉਂਕਿ ਬੱਚਾ ਛੋਟਾ ਆ ਅਤੇ ਇਸ ਲਈ ਹੈ ਨਾ ਥੋੜ੍ਹਾ ਰਾਤ ਨੂੰ ਸੌਂਦੀ ਨਹੀਂ ਬਿਟੀਆ ਮੇਰੀ ਅਤੇ ਦਿਨੇ ਸੌਂਦੀ ਹੈ, ਇਸ ਲਈ ਨੀਂਦ ਪੂਰੀ ਨਹੀਂ ਹੁੰਦੀ ਮੇਰੀ, ਤਾਂ ਕਰਕੇ। ਅਤੇ ਮੈਂ ਆਪਣੇ ਵਲੋਗ ਡੇਲੀ ਹੁਣ ਪਾਇਆ ਕਰੂੰਗੀ, ਮਤਲਬ ਅਪਲੋਡ ਕਰਿਆ ਕਰੂੰਗੀ। ਫਿਲਹਾਲ ਮੈਨੂੰ ਥੋੜ੍ਹਾ ਜਿਹਾ ਟਾਈਮ ਹੋਰ ਦਿਓ ਅਤੇ ਇੱਕ ਤਾਂ ਸਵਾ ਮਹੀਨਾ ਵੀ ਚੱਲ ਰਿਹਾ, ਇਸ ਲਈ ਮੈਂ ਨਾ ਥੋੜ੍ਹੀ ਨੀਂਦ ਨਹੀਂ ਪੂਰੀ ਹੋ ਰਹੀ, ਇਸ ਲਈ ਨਹੀਂ ਮੈਂ ਬਣਾ ਪਾ ਰਹੀ। ਅਤੇ ਮੇਰੇ ਪਿਛਲੇ ਵਲੋਗ ਹੈ, ਇਹ ਮੈਂ ਅਪਲੋਡ ਕਰ ਰਹੀ ਹਾਂ ਹਜੇ। ਅਤੇ ਇੱਧਰ ਮੈਂ ਨਾ ਸਬਜ਼ੀ ਵੀ ਤੜਕਾ ਤੜਕਾ ਲਗਾ ਲਿਆ ਸੀਗਾ ਪਿਆਜ਼ ਟਮਾਟਰ ਦਾ, ਅਤੇ ਆਲੂ ਪਕੌੜੇ ਦੀ ਸਬਜ਼ੀ ਬਣਾ ਲਈ, ਕਿਉਂਕਿ ਇਸ ਹਾਲਤ 'ਚ ਨਾ ਕੋਈ ਵੀ ਕਹਿੰਦੇ ਚੀਜ਼ ਮਨ ਕਰਦਾ ਨਾ, ਰੂਹ ਕੋਈ ਵੀ ਚੀਜ਼ ਖਾਣ ਨੂੰ ਰੂਹ ਕਰਦੀ ਆ ਆਪਣਾ, ਉਹ ਖਾ ਲਓ, ਹੈ ਨਾ। ਅਤੇ ਦੇਖੋ ਕਿੰਨਾ ਵਧੀਆ ਤੜਕਾ ਲੱਗ ਰਿਹਾ ਆ ਔਰ ਸਬਜ਼ੀ ਵੀ ਬਹੁਤ ਸਵਾਦ ਬਣੀ ਸੀਗੀ। ਅਤੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਹੀ ਆ ਕਿ ਥੋੜ੍ਹੀ ਮੇਰੀ ਤਬੀਅਤ ਵੀ ਠੀਕ ਨਹੀਂ ਲੱਗ ਰਹੀ ਸੀ, ਅਤੇ ਅਗਲੇ ਦਿਨ ਨਾ ਨੈਕਸਟ ਡੇ ਅਸੀਂ ਵੈਸੇ ਹੀ ਚੈੱਕਅਪ ਕਰਾਉਣ ਗਏ ਸੀ। ਟਾਈਮ ਨਜ਼ਦੀਕ ਸੀ, ਮਤਲਬ ਸਤਾਈ ਮਾਰਚ ਨੂੰ ਮੈਂ ਚਲ ਗਈ ਸੀਗੀ ਚੈੱਕਅਪ ਕਰਾਉਣ ਆਪਣਾ ਦਿਖਾਉਣ। ਮੈਂ ਕਿਹਾ ਚਲ ਸਤਾਈ ਨੂੰ, ਜਿੱਦਾਂ ਭਾਵੁਕ ਦਾ ਬਰਥਡੇ ਸਤਾਈ ਅਪ੍ਰੈਲ ਆ, ਆਹ ਅਪ੍ਰੈਲ ਮਹੀਨਾ ਚੱਲ ਰਿਹਾ ਹੁਣ, ਸਤਾਈ ਅਪ੍ਰੈਲ 'ਚ ਹੋਣਾ। ਅਤੇ ਮੈਂ ਚਲ ਗਈ ਸੀਗੀ। ਮੈਨੂੰ ਇਹ ਸੀ ਕਿ ਸਤਾਈ ਮਾਰਚ ਨੂੰ ਬੇਬੀ ਹੋ ਜਾਵੇ, ਕਿਉਂਕਿ ਉਨੱਤੀ ਉਨੱਤੀ ਤਰੀਕ ਤਾਂ ਉਹਨਾਂ ਨੇ ਮੈਨੂੰ ਡਾਕਟਰ ਨੇ ਪਹਿਲਾਂ ਹੀ ਦਿੱਤੀ ਸੀਗੀ, ਟਵੰਟੀ ਨਾਈਨ ਮਾਰਚ, ਅਤੇ ਮੈਂ ਸਤਾਈ ਨੂੰ ਚਲ ਗਈ। ਮੈਂ ਚੈੱਕ ਕਰਾਉਣ ਗਈ ਸੀ ਅਤੇ ਉਹਨਾਂ ਨੇ ਨਾ ਮੈਨੂੰ, ਮੈਂ ਇੱਥੇ ਦੇਖੋ ਹੋਸਪਿਟਲ ਆ ਗਈ ਹਾਂ ਅਤੇ ਇੱਥੇ ਬੈਠੀ ਸੀ, ਬਾਰੀ ਆਉਣੀ ਸੀਗੀ ਹਜੇ, ਅਤੇ ਉਹਨਾਂ ਨੇ ਜਦੋਂ ਚੈੱਕ ਕੀਤਾ ਉਹ ਕਹਿੰਦੇ ਸਾਨੂੰ ਐਡਮਿਟ ਹੋਣੇ ਪੈਣਾ ਆ ਅਤੇ ਐਡਮਿਟ ਤੁਸੀਂ ਹੋ ਜਾਓ। ਅਤੇ finally ਹੁਣ ਐਡਮਿਟ ਮੈਂ ਹੋ ਗਈ ਹਾਂ। ਇਹ ਵਲੋਗ ਥੋੜ੍ਹਾ ਛੋਟਾ ਹੀ ਬਣਾਇਆ ਮੈਂ। ਅਤੇ ਇੱਥੇ ਤਬੀਅਤ ਵੀ ਮੇਰੀ ਠੀਕ ਨਹੀਂ ਸੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਹੀ ਆ, ਪੇਨ ਥੋੜ੍ਹੇ ਨਾ ਲੇਬਰ ਪੇਨ ਜਿਹੜਾ ਹੁੰਦਾ ਹੀ ਆ, ਉਹ ਥੋੜ੍ਹਾ ਥੋੜ੍ਹਾ ਹੋ ਰਿਹਾ ਸੀਗਾ, ਪਰ ਇੰਨਾ ਨਹੀਂ ਸੀ ਹੋ ਰਿਹਾ ਸੀ, ਥੋੜ੍ਹਾ ਥੋੜ੍ਹਾ। ਅਤੇ ਇੱਥੇ ਨਾ ਰੂਮ ਮਿਲੇ, ਰੂਮ ਮਿਲ ਗਿਆ ਸੀ ਮੈਨੂੰ। ਜਿੱਦਾਂ ਦੇਖੋ ਤੁਸੀਂ ਦੇਖ ਰਹੇ ਹੋ ਬੈੱਡ ਲੱਗੇ ਹੋਏ ਆ, ਚਾਰ ਬੈੱਡ ਸੀਗੇ ਇੱਕ ਰੂਮ 'ਚ, ਚਾਰ ਬੈੱਡ ਲੱਗੇ ਹੋਏ ਸੀਗੇ।
ਅਤੇ ਬਸ ਇੱਥੇ ਮੈਂ ਫਿਰ ਆਪਣਾ ਪਈ ਹੋਈ ਸੀ, ਮੇਰੇ ਨਾਲ ਮੇਰੀ ਸੱਸ ਸੀਗੀ, ਮੰਮੀ, ਅਤੇ ਇੱਥੇ ਵੀ ਥੋੜ੍ਹੀ ਮੇਰੀ ਤਬੀਅਤ ਠੀਕ ਨਹੀਂ ਸੀਗੀ। ਫਿਰ ਮੈਨੂੰ ਨਾ ਥੋੜ੍ਹੀ, ਦੇਖੋ ਜਦੋਂ ਇੱਕਦਮ 'ਚ ਉਹ ਕਹਿ ਦੇਣ ਐਡਮਿਟ ਹੋਣੇ ਪੈਣਾ ਆ ਨਾ, ਤਾਂ ਫਿਰ ਥੋੜ੍ਹਾ ਘਬਰਾਹਟ ਤਾਂ ਹੁੰਦੀ ਆ। ਅਤੇ ਇੱਥੇ ਮੇਰੇ ਗਲੂਕੋਸ਼ ਵੀ ਲੱਗ ਕੇ ਹਟਿਆ, ਹਟਿਆ ਨਹੀਂ ਸੀ, ਮਤਲਬ ਗਲੂਕੋਸ਼ ਲੱਗਣਾ ਸੀਗਾ ਹਜੇ। ਅਤੇ ਬਸ ਮੈਂ ਇੱਥੇ ਆਪਣਾ ਹੀ ਵੀਡੀਓ the and ਕਰਦੀ ਹਾਂ ਅਤੇ ਵੀਡੀਓ ਅਗਲਾ ਨੈਕਸਟ ਵਲੋਗ ਮੇਰਾ ਜ਼ਰੂਰ ਦੇਖਿਓ, ਹੁਣ ਬੇਬੀ ਵਾਲਾ ਹੀ ਵਲੋਗ ਆਊਗਾ। Bye bye.